ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਗਰੀਸ ਪਾਣੀ ਕਰਕੇ ਰਾਣੀ ਟੱਲੀ ਕਰਤੀ ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਰਵਾਨਗੀ ਕਰਦੇ ਆ। ਤੇ ਹੈ ਅੱਜ ਮੌਸਮ ਨਾ ਖੁੱਲਿਆ ਜਿਹਾ ਨਹੀਂਗਾ ਪੂਰਾ, ਹਵਾ ਨਹੀਂ ਚੱਲਦੀ, ਪਤਾ ਨਹੀਂ ਧੁੰਦਲਾ ਧੁੰਦਲਾ ਜਿਹਾ ਮੌਸਮ, ਤਰੇਲ ਜੀ ਜ਼ਿਆਦਾ ਪਈ ਅੱਜ। ਕੱਲ੍ਹ ਹਵਾ ਚੱਲ ਪਈ ਸੀ ਤੇ ਕੱਲ੍ਹ ਸਾਢੇ ਨੌ ਵਜੇ ਮਸ਼ੀਨ ਆਪਣੀ ਚੱਲ ਪਈ। ਬਾਕੀ ਅੱਜ ਤਰੇਲ ਤਾਂ ਲੱਥ ਗਈ ਤਕਰੀਬਨ, ਹੁਣ ਤਾਂ ਲੱਥ ਜਾਂਦਿਆਂ ਨੂੰ ਅੱਧੇ ਘੰਟੇ ਤੱਕ ਲੱਥ ਜਾਣੀ ਆ। ਕਰਦੇ ਆ ਹੁਣ ਚਾਲੂ, ਚੱਲ ਗਏ, ਲੱਥ ਗਈ ਹੁਣ ਤਾਂ। ਬਾਕੀ ਚਲੋ ਮਿਲਦੇ ਆ ਖੇਤ ਦੇ ਵਿੱਚ ਚੱਲ ਕੇ, ਤਿਆਰ ਬਰ ਤਿਆਰ, ਤੇਲ ਪਾਣੀ ਪਾ ਕੇ ਓਕੇ। ਹਾਂਜੀ, ਪਹੁੰਚ ਗਏ ਖੇਤ ਦੇ ਵਿੱਚ, ਲੈ ਗਏ ਰੱਬ ਦਾ ਨਾਂ, ਕਰਤੀ ਰਾਣੀ ਚਾਲੂ ਆਪਣੇ ਕਾਬਲ ਸਿੰਘ ਬਾਈ ਦੇ ਪੀ ਆਰ ਇੱਕ ਸੌ ਚੌਦਾਂ ਦੇ ਵਿੱਚ ਚੱਲਦਾ ਹੁਣ ਤੇ। ਬਾਕੀ ਆ ਦੇਖ ਸਕਦੇ ਤੁਸੀਂ ਹਲਦੀ, ਕੱਲ ਮੈਂ ਦੇਖੀ ਸੀ ਇੱਕ ਜਣੇ ਦੇ ਹਲਦੀ, ਇੰਨੀ ਜ਼ਿਆਦਾ ਹਲਦੀ ਪੁੱਛੋ ਨਾ, ਬੁਰਾ ਹਾਲ ਆ। ਝੋਨਿਆਂ ਦੇ ਰੰਗ ਥੋੜੀ ਆ। ਬਾਕੀ ਮੰਡੀਆਂ ਕਰਕੇ ਬੁਰਾ ਹਾਲ ਆ ਰਕੀ, ਲਹੂ ਪੀ ਰੱਖਿਆ ਜ਼ਿਮੀਂਦਾਰਾਂ ਦਾ। ਦਿਖਾਉਣੇ ਬਾਕੀ ਤੁਹਾਨੂੰ ਜਦੋਂ ਦਾਣੇ ਕੱਢੂ ਸਫਾਈ ਚੈੱਕ ਕਰਾਉਣੇ ਅੱਜ। ਠੀਕ ਹੈ ਹੈ ਸਫਾਈ
ਭਾਈ ਵਧੀਆ।
ਚੋਲਾਂ 'ਚ ਕਹਿੰਦੇ ਚਾਸੀ ਨਹੀਂ ਹੈਗੇ ਯਾਰ ਕੀ।
ਕਦੀ ਹਲਦੀ ਨਹੀਂ ਪਈ ਇਹਨੂੰ।
ਹੈ
ਮੈਂ ਚੌਦਾਂ ਨੂੰ ਹਲਦੀ ਨਹੀਂ ਪਈ ਕਦੇ, ਐਰਕੀ ਵੇਖ ਲਈ।
ਹੋਰ ਸੁਣਾਓ, ਠੀਕ ਠਾਕ? ਵਧੀਆ। ਹੋਰ ਠੀਕ ਠਾਕ ਨਾ?
ਵਧੀਆ ਵਧੀਆ।
ਕੀ ਬਣੂਗਾ ਯਾਰ ਕੀ?
ਲੋ ਜੀ, ਇੱਧਰ ਜਗਰੂਪ ਬਾਈ ਦੇ ਵੀ ਵੱਢੀ ਗਈ, ਤਿੰਨ ਕਨਾਈ ਥਾਂ ਰਹਿ ਗਿਆ। ਬਾਕੀ ਬਾਈ ਨੇ ਖੇਤ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ, ਦਰਖਤ ਲਾਇਆ। ਕੋਈ ਨਹੀਂ ਦਰਖਤ ਰਹਿਣ ਦਿੰਦਾ, ਪਰ ਬਾਈ ਨੇ ਸਪੈਸ਼ਲ ਦਰਖਤ ਲਾਇਆ ਆਪਣੇ ਖੇਤ ਦੇ ਵਿੱਚ। ਕੋਈ ਵੀ ਕੰਮ ਕਰਦੇ ਹੋਣੇ ਬੰਦਾ ਆਪਦਾ ਖੇਤ ਦੇ ਵਿੱਚ ਟਕਾਈ ਨਾਲ ਬਹਿ ਲੈਂਦਾ। ਪਹਿਲਾਂ ਵੀ ਜ਼ਮਾਨੇ ਸੀਗੇ, ਬਾਗ ਹੁੰਦੇ ਸੀ ਕਹਿੰਦਾ ਬਾਈ। ਚਲੋ ਜੀ, ਆਪਣੀ ਵੀਡੀਓ ਲਈ ਅੱਜ ਤੱਕ ਲਈ ਇੰਨਾ ਹੀ ਕਾਫੀ ਆ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਫੋਲੋ ਕਰ ਦਿਓ, ਵੀਡੀਓ ਵੀ ਨੂੰ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਬੰਦੇ ਦਾ ਦਿਲ ਬੱਝਾ ਰਹਿੰਦਾ ਵੀਡੀਓ ਬਣਾਉਣ ਲੱਗਿਆ। ਠੀਕ ਹੈ, ਧੰਨਵਾਦ।